colonel bath ਮਾਮਲੇ ਦੇ ਵਿੱਚ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ ਤੇ ਇਸੇ ਦੇ ਚੱਲਦਿਆਂ ਅੱਜ ਅਦਾਲਤ ਦੇ ਵਿੱਚ colonel bath ਦੀ ਪਤਨੀ ਪੇਸ਼ ਹੋਏ ਸਨ ਤੇ ਇਸੇ ਦੌਰਾਨ ਉੱਥੇ ਹੰਗਾਮਾ ਵੀ ਹੋਇਆ। ਹੰਗਾਮਾ ਇਸ ਕਾਰਨ ਕਿਉਂਕਿ colonel bath ਦੀ ਪਤਨੀ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਇੱਕ ਬੰਦੇ ਨੂੰ ਉਹਨਾਂ ਨੇ ਫੜਿਆ, ਉਹਨਾਂ ਦਾ ਫੋਨ ਵੀ ਫੜਿਆ ਹੈ ਅਤੇ ਕਿਹਾ ਜਾ ਰਿਹਾ ਕਿ ਇਹ ਬੰਦਾ ਉਹਨਾਂ ਦਾ ਪਿੱਛਾ ਕਰ ਰਿਹਾ ਸੀ, ਰਿਕਾਰਡਿੰਗ ਕਰ ਰਿਹਾ ਸੀ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ। ਹਾਲਾਂਕਿ ਇਸ ਬੰਦੇ ਦੇ ਫੋਨ ਨੂੰ ਵੀ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ ਹੈ। colonel bath ਦੀ ਪਤਨੀ ਨੇ ਉਸ ਫੋਨ ਨੂੰ ਜਦੋਂ ਖੰਗਾਲਿਆ ਤਾਂ ਉਹਨਾਂ ਵਿੱਚੋਂ ਕੁਝ ਸੈਂਸਿਟਿਵ ਇਨਫੋਰਮੇਸ਼ਨ ਉਹਨਾਂ ਨੂੰ ਮਿਲੀ ਹੈ, ਜੋ ਏਜੰਸੀਆਂ ਦੇ ਨਾਲ ਸੰਬੰਧਿਤ ਫਿਲਹਾਲ ਦੱਸਿਆ ਜਾ ਰਿਹਾ ਹੈ colonel bath ਦੀ ਪਤਨੀ ਵੱਲੋਂ। ਪਰ ਇਸ ਸਭ ਮਾਮਲੇ ਦੇ ਵਿੱਚ ਹੁਣ ਉਸ ਬੰਦੇ ਨੂੰ ਪੁਲਿਸ ਦੇ ਕੋਲ ਫੜਾ ਦਿੱਤਾ ਗਿਆ ਹੈ, ਉਸ ਬੰਦੇ ਦਾ ਫੋਨ ਵੀ ਪੁਲਿਸ ਨੂੰ ਦੇ ਦਿੱਤਾ ਗਿਆ ਹੈ ਤੇ ਇਸ ਸਾਰੇ ਮਾਮਲੇ ਦੇ ਵਿੱਚ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਆਖਰ ਇਹ ਬੰਦਾ ਕੌਣ ਹੈ, ਇਸ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ। ਦੂਜੇ ਪਾਸੇ colonel bath ਦੇ ਪਤਨੀ ਅੱਜ ਕੋਰਟ ਵਿੱਚ ਵੀ ਪੇਸ਼ ਹੋਏ ਨੇ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਮੰਗ ਰੱਖੀ ਸੀ ਇਸ ਸਾਰੇ ਮਾਮਲੇ ਦੀ ਜੋ ਜਾਂਚ ਹੈ, colonel bath ਤੇ ਪੰਜਾਬ ਪੁਲਿਸ ਵਿਚਾਲੇ ਜੋ ਮਾਮਲਾ ਹੋਇਆ ਸੀ ਉਸ ਦੀ ਜਾਂਚ ਹੈ ਜੋ ਜਾਂ ਤਾਂ ਸੀਬੀਆਈ ਕਰੇ ਤੇ ਜਾਂ ਫਿਰ ਕੋਈ ਇਨਵੈਸਟੀਗੇਸ਼ਨ ਏਜੰਸੀ ਜੋ ਆਜ਼ਾਦ ਤੌਰ ਤੇ ਕੰਮ ਕਰੇ, ਜਿਸ ਦੇ ਵਿੱਚ ਪੰਜਾਬ ਪੁਲਿਸ ਜਾਂ ਪੰਜਾਬ ਪੁਲਿਸ ਦਾ ਕੋਈ ਵੀ ਕਾਡਰ ਨਾ ਮੌਜੂਦ ਹੋਵੇ, ਇਸ ਦੀ ਮੰਗ ਰੱਖੀ ਗਈ ਸੀ। ਤਾਂ ਇਸੇ ਦੌਰਾਨ ਹੁਣ ਜੋ ਬਿਆਨ ਸਾਹਮਣੇ ਆਏ ਨੇ ਉਸ ਮੁਤਾਬਕ ਕਿ ਜੋ ਇਸ ਸਾਰੇ ਮਾਮਲੇ ਦੀ ਜਾਂਚ ਹੈ ਉਹ ਇੱਕ ਆਜ਼ਾਦ ਏਜੰਸੀ ਕਰੇਗੀ, ਜਿਸ ਦੇ ਵਿੱਚ ਨਾ ਤਾਂ ਪੰਜਾਬ ਪੁਲਿਸ ਤੇ ਨਾ ਹੀ ਪੰਜਾਬ ਪੁਲਿਸ ਦੇ ਨਾਲ ਸੰਬੰਧਿਤ ਕੋਈ ਵੀ ਮੁਲਾਜ਼ਮ ਉਸ ਜਾਂਚ ਏਜੰਸੀ 'ਚ ਹੋਵੇਗਾ। ਖੈਰ, ਸੀਬੀਆਈ ਨੂੰ ਇਹ ਜਾਂਚ ਤਾਂ ਨਹੀਂ ਸੌਂਪੀ ਗਈ, ਪਰ ਇੱਕ ਆਜ਼ਾਦ ਏਜੰਸੀ ਜੋ ਬਣਾਈ ਜਾਵੇਗੀ, ਸਿੱਟ ਬਣਾਈ ਜਾਵੇਗੀ, ਉਹ ਇਸ ਸਾਰੇ ਮਾਮਲੇ ਦੀ ਹੁਣ ਜਾਂਚ ਕਰੇਗੀ। ਆਓ colonel bath ਦੀ ਪਤਨੀ ਦਾ ਉਹ ਬਿਆਨ ਵੀ ਸੁਣਦੇ ਹਾਂ ਜੋ ਵਕੀਲਾਂ ਦੇ ਨਾਲ ਖੜ੍ਹ ਕੇ ਉਹਨਾਂ ਨੇ ਅਦਾਲਤ ਦੇ ਬਾਹਰ ਦਿੱਤਾ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ।
ਜੀ ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਅਸੀਂ। ਸਾਡੀ ਦੋ ਡਿਮਾਂਡਸ ਸੀਗੀਆਂ, ਜਾਂ ਇਨਵੈਸਟੀਗੇਸ਼ਨ ਏਜੰਸੀ ਕਰੇ ਜਾਂ CBI. So we have got investigation agency, independent investigation agency, which is UT cadre, ਜਿਸ ਵਿੱਚ ਉਹਨਾਂ ਨੇ ਬਿਲਕੁਲ ਕਲੀਅਰ ਆਰਡਰ ਦਿੱਤੇ ਨੇ ਕਿ no Punjab Police, no Punjab cadre officer will be involved. It will be completely under UT DGP. ਆਪਣਾ ਇੱਕ ਟੀਮ ਬਣਾਏਗੀ ਔਰ ਉਸ ਦੇ ਅੰਡਰ ਹੋਏਗੀ। We are very happy ਕਿਉਂਕਿ ਕੋਰਟ ਤੋਂ ਸਾਨੂੰ ਜਸਟਿਸ ਮਿਲਿਆ।
ਅੱਜ ਕਿਸੇ ਵੱਲੋਂ ਤੁਹਾਡਾ ਪਿੱਛਾ ਵੀ ਕੀਤਾ ਜਾ ਰਿਹਾ ਸੀ?
ਜੀ ਹਾਂ, ਉਹ ਹੈਗਾ ਤਾਂ ਉਹ ਮੈਂ ਸਾਰੇ ਮੀਡੀਆ 'ਚ ਦੱਸ ਦਿੱਤਾ, but right now I think focus is on this, where I need to thank all the lawyers who are standing with me. ਪ੍ਰੀਤ ਜੀ ਇੱਥੇ ਨਹੀਂ ਹੈਗੇ ਹੁਣੇ।
ਸੀਬੀਆਈ ਤੋਂ ਡਿਮਾਂਡ ਕੀਤੀ ਜਾ ਰਹੀ ਸੀ ਜਾਂਚ ਦੀ?
ਜੀ, ਸੀਬੀਆਈ ਦੀ ਡਿਮਾਂਡ ਕੀਤੀ ਜਾ ਰਹੀ ਸੀ। ਅਸੀਂ ਇਹ ਵੀ ਲਿਖਿਆ ਸੀ independent agency oblique CBI. So we have win the war ਕਿ ਸਾਨੂੰ ਐਟਲੀਸਟ ਇੰਡੀਪੈਂਡੈਂਟ ਏਜੰਸੀ ਦੇ ਦਿੱਤੀ।
ਹੁਣ ਦੂਜੇ ਪਾਸੇ ਇਹ ਵੀ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਐਸਐਸਪੀ ਪਟਿਆਲਾ ਦੇ ਜੋ ਡਾਕਟਰ ਨਾਨਕ ਸਿੰਘ ਨੇ, ਉਹਨਾਂ ਦੇ ਉੱਤੇ ਗਾਜ ਡਿੱਗਦੀ ਹੈ ਜਾਂ ਨਹੀਂ, ਕਿਉਂਕਿ ਲਗਾਤਾਰ ਇਸ ਮਸਲੇ ਦੇ ਵਿੱਚ ਹਾਈਪ ਬਣਾਈ ਜਾ ਰਹੀ ਹੈ, ਇਸ ਮਸਲੇ ਦੇ ਉੱਤੇ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ। colonel bath ਦਾ ਪਰਿਵਾਰ ਲਗਾਤਾਰ ਇਨਸਾਫ ਦੀ ਗੱਲ ਕਰ ਰਿਹਾ ਹੈ ਤੇ ਦੂਜੇ ਪਾਸੇ ਜੋ ਪੰਜਾਬ ਪੁਲਿਸ ਦੇ ਬੰਦੇ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਿਆ ਸੀ, ਇੰਸਪੈਕਟਰ ਰੋਣੀ, ਉਹਨਾਂ ਨੂੰ ਜੋ 3 ਦਿਨ ਦੇ ਲਈ ਪੁਲਿਸ ਨੇ ਅਦਾਲਤ ਨੇ ਫਿਲਹਾਲ ਇਹ ਰਾਹਤ ਦਿੱਤੀ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਅੱਗੇ ਆਏ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਇਸ ਮਾਮਲੇ 'ਚ ਨਿਰਪੱਖ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਸਾਰਾ ਮਸਲਾ ਇੱਕ ਪਾਸਾ ਨਹੀਂ ਹੋ ਸਕਦਾ। ਤੇ ਇਹ ਵੀ ਨਾਲ ਕਿਹਾ ਜਾ ਰਿਹਾ ਕਿ ਇਹ ਮਸਲਾ ਸਿਰਫ ਦੋ ਧਿਰਾਂ ਦਾ ਸੀ, ਜਾਣ ਬੁੱਝ ਕੇ ਇਸ ਨੂੰ ਫੌਜ ਬਨਾਮ ਪੁਲਿਸ ਬਣਾਇਆ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਜੋ ਜਾਂਚ ਏਜੰਸੀ ਨਿਰਪੱਖ ਤੌਰ ਤੇ ਇਸ ਦੀ ਜਾਂਚ ਕਰੇਗੀ, ਉਸ ਦਾ ਕੀ ਸਿੱਟਾ ਨਿਕਲਦਾ ਤੇ ਕੀ ਉਸ ਮਸਲੇ ਦੇ ਵਿੱਚ ਜੋ ਇਹ ਮਸਲਾ ਚੱਲ ਰਿਹਾ ਹੈ ਕਰਨਲ ਬਾਠ ਤੇ ਪੰਜਾਬ ਪੁਲਿਸ, ਕੇਸ ਨੂੰ ਕਲੀਨ ਚਿੱਟ ਮਿਲਦੀ ਹੈ ਤੇ ਕਿਸ ਤਰੀਕੇ ਨਾਲ ਕਾਰਵਾਈ ਹੁੰਦੀ ਹੈ।